ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਦੋਸਤੋ, ਇਹ ਵੀਡੀਓ ਦੇ ਵਿੱਚ ਆਪਾਂ ਗੱਲ ਕਰਨੀ ਹੈ ਕਿ ਜੋ Sukh Ratia ਤੇ Manjeet kaur ਦਾ ਕੰਜਰਖਾਨਾ ਕਾਫੀ ਪਿਛਲੇ ਦਿਨਾਂ ਤੋਂ ਚੱਲ ਰਿਹਾ ਹੈ ਸੋਸ਼ਲ ਮੀਡੀਆ ਦੇ ਉੱਤੇ, ਜਿਸ ਤਰੀਕੇ ਉਹ ਇੱਕ ਦੂਜੇ ਨੂੰ ਗਾਲੋ ਗਾਲੀ ਹੁੰਦੇ ਆ, ਗੰਦ ਬਕਦੇ ਆ ਸੋਸ਼ਲ ਮੀਡੀਆ ਤੇ ਆ ਕੇ, ਤਾਂ ਹਰੇਕ ਦੇ ਮਨ ਦੇ ਵਿੱਚ ਜਾਂਦਾ ਵੀ ਯਾਰ ਕੋਈ ਇਹਨਾਂ ਤੇ ਐਕਸ਼ਨ ਲੈਣ ਵਾਲਾ ਹੈ ਨਹੀਂ, ਇਹਨਾਂ ਨੂੰ ਤਾਂ ਸ਼ਰਮ ਹੈ ਨਹੀਂ, ਕੋਈ ਇਹਨਾਂ ਨੂੰ ਰੋਕਦਾ ਨਹੀਂ। ਯਾਰ ਬੱਚੇ ਵੀ ਦੇਖਦੇ ਆ, ਧੀਆਂ ਭੈਣਾਂ ਵੀ ਸੋਸ਼ਲ ਮੀਡੀਆ ਨੂੰ, ਇੰਸਟਾਗ੍ਰਾਮ ਨੂੰ ਚਲਾਉਂਦੀਆਂ। ਤਾਂ ਦੋਸਤੋ, ਹੁਣ ਤੁਹਾਡੇ ਮਨ ਦੀ ਗੱਲ ਆ ਜਿਹੜੀ ਉਹ ਪੂਰੀ ਹੋ ਚੁੱਕੀ ਆ। ਭਾਈ Amritpal Singh Mehron ਨੇ Sukh Ratia ਤੇ Manjeet kaur ਦੇ ਨਾਂ ਦੇ ਉੱਤੇ ਪੋਸਟ ਪਾ ਕੇ ਉਹਨੂੰ ਸਿੱਧੀ ਚੇਤਾਵਨੀ ਦਿੱਤੀ ਹੈ ਕਿ ਸੋਸ਼ਲ ਮੀਡੀਆ ਬੱਚੇ ਵੀ ਵਰਤਦੇ ਆ, ਭੈਣਾਂ ਵੀ ਵਰਤਦੀਆਂ, ਤੇ ਜੇ ਤੁਹਾਡੀ ਅੱਜ ਤੇਰਾਂ ਅੱਠ ਤਰੀਕ ਤੋਂ ਬਾਅਦ ਕੋਈ ਗਾਲਾਂ ਵਾਲੀ ਜਾਂ ਕੋਈ ਇਹੋ ਜਿਹੀ ਵੀਡੀਓ ਆ ਗਈ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ, ਅਸੀਂ ਸਖਤ ਐਕਸ਼ਨ ਲਵਾਂਗੇ। ਅਸੀਂ ਨਹੀਂ ਦੇਖਣਾ ਕਿ ਸਾਹਮਣੇ ਕੌਣ ਤੇ ਕੀ ਹੈ, ਤੇ ਜੇਕਰ ਤੁਹਾਡਾ ਕੋਈ ਮਸਲਾ ਤਾਂ ਤੁਸੀਂ ਆਪਣਾ ਘਰ ਦੇ ਵਿੱਚ ਬੈਠ ਕੇ ਨਿਬੇੜੋ। ਤਾਂ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਹੋ ਜਿਹੇ ਬੇਸ਼ਰਮਾਂ ਦਾ ਕੰਜਰਪੁਣਾ ਜਿਹੜਾ ਇਹ ਰੋਜ਼ ਸੋਸ਼ਲ ਮੀਡੀਆ ਤੇ ਕਰਦੇ ਆ ਫੇਮ ਲੈਣ ਦੇ ਲਈ, ਵਿਊਆਂ ਦੇ ਲਈ, ਉਹ ਸਾਫ਼ ਹੋ ਸਕੇ, ਇਹੋ ਜਿਹੇ ਕੰਜਰ ਇਹੋ ਜਿਹੇ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਦੂਰ ਹੋ ਸਕਣ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।